ਬਿੰਦ ਗਾਇਓ ਨਹੀਂ ਨਮ ਅਕਾਰਤ ਕੀ ਨਾ ਕਹੋ ਨਾਨਕ ਹਰ ਪਜ ਮਨਾ ਜਹ ਬਿਦ ਜਲ ਕੋ ਮੀ ਨਾ ਵਿਖਿਆ ਨ ਸਿਓ ਕਾਹੇ ਰਚਿਓ ਨਿਮਖ ਨਾ ਹੋਏ ਉਦਾਸ ਕਹੋ ਨਾਨਕ ਪਜ ਹਰ ਮਨਾ ਪਰ ਨਾ ਜਮ ਕੀ ਫਾਸ तन जीत कहो नानक पज हर मना औद जात है बीत बिरद पयो सूज नहीं काल पहुचो आन कहो नानक नर बाब रे जो न पज भगवान तन दा